ਜਗਾ ਆਪਣੇ ਆਉਣ ਦਾ ਕਾਰਨ ਅਵਤਾਰਾਂ ਦੇ ਪ੍ਰਗਟ ਹੋਣ ਦਾ ਕਾਰਨ ਵੀ ਉਹਨਾਂ ਬਿਆਨ ਕੀਤਾ ਹੈ ਜਬ ਜਬ ਹੋਤ ਅਰिष्ट अपारा ਤਦ ਤਦ ਦੇਹ ਧਰਤ ਅਵਤਾਰਾ ਅਰिष्ट ਟਾਇਰੈਂਟਸ ਨੂੰ ਕਹਿੰਦੇ ਨੇ ਪਾਪੀਆਂ ਨੂੰ ਜਿਵੇਂ ਜਿਵੇਂ ਪਾਪੀ ਵਧਦੇ ਨੇ ਜਿਵੇਂ ਤੇਵੇਂ ਅਵਤਾਰਾਂ ਦਾ ਆਗਾਜ਼ ਹੁੰਦਾ ਹੈ ਗੁਰਦੇਵ ਕਹਿੰਦੇ ਮੇਰੇ ਆਉਣ ਦਾ ਕਾਰਨ ਇਹ ਹੀ ਹੈ ਜਦੋਂ ਕਲਗੀਧਰ ਪਾਤਸ਼ਾਹ ਦੀ ਬਾਣੀ ਪੜਦੇ ਆਂ ਉਹ ਪ੍ਰੇਮ ਰਸੀ ਮੂਰਤ ਐ ਜਦੋਂ ਬੋਲੇ ਮਹੱਲੇ ਵਰਗੇ ਤਿਉਹਾਰਾਂ ਵੱਲ ਤੱਕਦੇ ਆਂ ਉੱਥੇ ਤਲਵਾਰ ਦੀ ਗੱਲ ਚੱਲਦੀ ਐ ਗੁਰਦੇਵ ਦੀ ਜਿਹੜੀ ਬਾਣੀ ਐ ਉਹਦੇ ਵਿੱਚ ਸਾਫੇ ਲਿਖਿਆ ਐ ਜੱਤਰ ਤਤਰ ਦਿਸ਼ਾ ਵਿਸ਼ਾ ਹੋਏ ਫੈਲਿਓ ਅਨੁਰਾਗ ਹਰ ਸਾਰੇ ਵਿੱਚ ਪ੍ਰੇਮ ਪ੍ਰਗਟ ਹੈ ਪਰਮਾਤਮਾ ਪ੍ਰਗਟ ਹੈ ਹਰ ਜ਼ਰੇ ਨਾਲ ਕੁਦਰਤ ਨਾਲ ਪਾਤਸ਼ਾਹ ਪ੍ਰੇਮ ਕਰਦੇ ਨੇ ਤੂੰ ਤਲਵਾਰ ਕਿਉਂ ਚੁਕਣੀ ਪੈ ਗਈ ਬੋਲੇ ਮਹੱਲੇ ਦਾ ਆਗਾਜ਼ ਕਿਉਂ ਕਰਨਾ ਪੈ ਗਿਆ ਮੁਗਲੀਆਂ ਸਲਤਨਤ ਜ਼ੁਲਮ ਕਰਦੀ ਹੈ ਗੁਰੂ ਤੇਗ ਬਹਾਦਰ ਸਾਹਿਬ ਨੂੰ ਸ਼ਹੀਦ ਕੀਤਾ ਤਲਕ ਜੰਝੂ ਰੱਖਾ ਬਰਬਤਾ ਕਾ ਕਿਨੋ ਬਦੋ ਕਲੂ ਮਹ ਸਾਕਾ ਧਰਮ ਹੈ ਤਸ ਆਕਾ ਜਨ ਕੀਆ ਅਸੀਸ ਦਿਆ ਪਰ ਸਿਰ ਨਾ ਦਿਆ ਸਨਾਤਨ ਮਤ ਨੂੰ ਜੰਝੂ ਨੂੰ ਰਖਿਆ ਗੁਰਦੇਵ ਨੇ ਸ਼ਹਾਦਤ ਹੋਈ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਕਹਿੰਦੇ ਮੈਨੂੰ ਲਾਚਾਰ ਹੋ ਕੇ ਸ਼ਸਤਰ ਚੁੱਕਣੇ ਪੈ ਗਏ ਲਾਚਾਰਗੀ ਦਰਮਿਆ ਆਮ ਗੰਮ ਬਾਤ ਤਦਵੀਰ ਤੀਰੋ ਤੁ ਸੰਗ ਆਮਦੰ ਮੈਲਾਚਾਰ ਹੋ ਕੇ ਹਥਿਆਰ ਚੁੱਕੇ ਸ਼ੌਂਖ ਨਾਲ ਨਹੀਂ ਛੁੱਕੇ ਜ਼ੁਲਮ ਨੂੰ ਰੋਕਣ ਲਈ ਹਥਿਆਰ ਚੁੱਕੇ ਨੇ ਜ਼ੁਲਮ ਕਰਨ ਲਈ ਹਥਿਆਰ ਨਹੀਂ ਛੁੱਕੇ Papa ਜੜੀਆਂ ਕੁਰਬਾਨਾਂ ਪਾਈਆਂ ਇਹ ਲੋਕਾਂ ਦਾ ਢਿੱਡ ਪਾੜਨ ਲਈ ਨਹੀਂ ਪਾਈਆਂ ਇਹ ਸੈਲਫ ਡਿਫੈਂਸ ਲਈ ਨੇ ਗਵਰੀਬ ਦੀ ਰੱਖਿਆ ਲਈ ਨੇ ਤਾਈ 14 ਜੰਗਾਂ ਦਰਮਿਆਨ ਕਲਗੀਧਰ ਪਾਤਸ਼ਾਹ ਨੇ ਕਦੇ ਪਹਿਲ ਨਹੀਂ ਕੀਤੀ ਕਹਿੰਦੇ ਔਰੰਗਜ਼ੇਬ ਪਹਿਲ ਤੂੰ ਕੀਤੀ ਹੈ ਕਿ ਪੈਮਾ ਸ਼ਿਕਨ ਬੇਦ ਰੰਗ ਆਮਦੰ ਮਯਾ ਤੇ ਗਤੀ ਰੋ ਤੁਫੰਗ ਆਮਦੰ ਤੇਰੀ ਫੌਜ ਕਾਲਾ ਲਿਬਾਸ ਪਾ ਕੇ ਪੈਮਾ ਸ਼ਿਕਨ ਹੋਈ ਵਾਦੇ ਤੋੜ ਕੇ ਮੈਨੂੰ ਘੇਰਾ ਪਾਇਆ ਹਮਲਾ ਕੀਤਾ ਮੈਂ ਫਿਰ ਹਥਿਆਰ ਚੁੱਕੇ ਨੇ ਉਨ ਜ਼ੁਲਮ ਬੜਾ ਕੀਤਾ ਇਹਨਾਂ ਲੋਕਾਂ ਨੇ ਗੁਰਦੇਵ ਨੇ ਹਥਿਆਰ ਉਠਾ ਲਏ ਕੰਡਿਆਂ ਨਾਲ ਟਕਰਾਉਣ ਲਈ ਕੰਡੇ ਬਣਨਾ ਪੈਂਦਾ ਹੈ ਜੇ ਫੁੱਲ ਬਣੇ ਰਹੋਗੇ ਤੇ ਵਿੰਨੇ ਜਾਓਗੇ ਗਊਆਂ ਸ਼ੇਰ ਨਾਲ ਨਹੀਂ ਲੜ ਸਕਦੀਆਂ ਮਿਟਾ ਦਿੱਤੀਆਂ ਜਾਣਗੀਆਂ ਝੁੰਡਾਂ ਦੇ ਝੁੰਡ ਖਤਮ ਹੋਣਗੇ ਸ਼ੇਰ ਬਣਨਾ ਪੈਂਦਾ ਹੈ ਉਹਨੂੰ ਗੁਰਦੇਵ ਤੇ ਸਰਬਸ਼ਕਤੀਮਾਨ ਨੇ ਉਹਨਾਂ ਨੂੰ ਤੇ ਇਧਰੋਂ ਉਧਰੋਂ ਨਾ ਗਦਕਾ ਨਾ ਤਲਵਾਰਬਾਜੀ ਨਾ ਸ਼ਸਤਰ ਨਾ ਸ਼ਾਸਤਰ ਵਿਦਿਆ ਸਿੱਖਣ ਦੀ ਲੋੜ ਨਹੀਂ ਹੈ ਇਹ ਤੇ ਇਤਿਹਾਸਕਾਰਾਂ ਨੇ ਵੈਸੇ ਹੀ ਗੁਰਮਖਾ ਨੂੰ ਮਾਣ ਦੇਣ ਦੀ ਲਿਖਤਾ ਪੁਲਾਨੇ ਕੋਲੋਂ ਵਿਦਿਆ ਲਈ ਦੀ ਤੁਮਕਾਣੇ ਕੋਲੋਂ ਗਦਕਾ ਸਿੱਖਿਆ ਜੇ ਉਹਨੂੰ ਸਿੱਖਣਾ ਪਿਆ ਤਾਂ ਫਿਰ ਉਹ ਸਤਿਗੁਰੂ ਕਾ ਦਾ ਹੈ ਉਹ ਸਿਖਾਉਣ ਆਇਆ ਹੈ ਔਰ ਗੁਰੂ ਗ੍ਰੰਥ ਸਾਹਿਬ ਵਿੱਚ ਉਹਨੂੰ ਕਰਤਾ ਲਿਖਿਆ ਹੈ ਗੁਰ ਕਰਤਾ ਗੁਰ ਕਰਨ ਹਾਰ ਗੁਰੂ ਇਸ ਦਾ ਕ੍ਰੀਏਟਰ ਗੁਰੂ ਇਸ ਦਾ ਡੂਰ ਖੁੰਦਾ ਨੂੰ ਕਿਸੇ ਕੋਲੋਂ ਸਿੱਖਣਾ ਨਹੀਂ ਪੈਂਦਾ ਉਹ ਸਾਡੇ ਵਰਗਾ ਨਹੀਂ ਹੈ ਵੀ ਉਹਨੂੰ ਵਿਦਿਆ ਸਿੱਖਣੀ ਪੈ ਗਈ ਮੁंशी वीर ਮੁਹੰਮਦ ਵਰਗਿਆਂ ਨੂੰ ਫਾਰਸੀ ਦੀਆਂ ਅਜ ਤਾਂ ਗਲੂਏ ਚੋਂ ਪ੍ਰਗਟ ਕਰਕੇ ਛੇਾਂ ਵਰਿਆਂ ਦੀ ਉਮਰ ਵਿੱਚ ਕਲਗੀ ਧਰਨੇ ਸੁਣਾਈਆਂ ਕਾਫ ਗਾਫ ਸਿਖਾਉਣ ਲੱਗਾ ਮੁੰਚੀ ਚਰਨਾ ਤੇ ਡੰਡੋਤ ਕਰ ਗਿਆ ਵੀ ਇਹਨੂੰ ਕੌਣ ਪੜ੍ਹਾਵੇ ਤੇ ਪੜ੍ਹਾਉਣ ਆਇਆ ਹੈ ਗੁਰੂ ਗੋਬਿੰਦ ਸਿੰਘ ਦਾ ਰਤਬਾ ਵੱਖਰਾ ਹੈ ਨਾ ਇਸ ਰੂਹੇ ਜ਼ਮੀਨ ਤੇ ਕੋਈ ਜੰਮ ਦਾ ਲਫਾਫਾ ਉਹਦੇ ਵਰਗਾ ਹੋਇਆ ਚਾਹੇ ਕੋਈ ਗੁਰੂ ਹੈ ਪੀਰ ਹੈ ਕੋਈ ਪਗਲਾ ਹੈ ਕੋਈ ਅਵਤਾਰ ਹੈ ਕੋਈ ਰਹਿਬਰ ਹੈ ਨਾ ਕੋਈ ਉਹਦੇ ਵਰਗਾ ਹੋ ਸਕਦਾ ਹੈ ਕੋਈ ਪਲੇਖਾ ਕੱਢ ਦਿਓ ਵੀ ਉਹਨੂੰ ਜੰਗ ਜੂ ਕਿਰਿਆ ਵਿੱਚ ਇਤਿਹਾਸ ਕਰਨਾ ਪਿਆ ਸਾਨੂੰ ਅਭਿਆਸ ਕਰਾਉਣ ਦੇ ਹੋਲੇ ਮਹੱਲੇ ਦਾ ਅਗਾਸ ਕੀਤਾ ਗਿਆ ਹੈ ਉਹਲਾ ਹਮਲੇ ਨੂੰ ਕਹਿੰਦੇ ਨੇ ਮਹੱਲਾ ਜਾਏ ਹਮਲੇ ਨੂੰ ਕਹਿੰਦੇ ਨੇ ਦੋਨੋਂ ਪਰਸ਼ੀਅਨ ਦੇ ਲਫ਼ਜ਼ ਨੇ ਹੋਲਾ ਹਮਲਾ ਕਰਨ ਨੂੰ ਕਹਿ ਦਿੱਤਾ ਜਾਂਦਾ ਹੈ ਮਹੱਲਾ ਅਰਬੀ ਵਿੱਚ ਹਲੂਰ ਦੀ ਜਗ੍ਹਾ ਟਿਕਾਣਾ ਜਿੱਥੇ ਟਿਕਾਣਾ ਕੀਤਾ ਜਾਵੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਖਾਲਸੇ ਨੂੰ ਸ਼ਸਤਰ ਵਿਦਿਆ ਵਿੱਚ ਯੁੱਧ ਕਲਾ ਦੇ ਵਿੱਚ નિਪੁੰਨ ਕਰਨ ਦੇ ਲਈ ਕਿਲਾ ਹੋਲਗੜ੍ਹ ਤੋਂ 1757 ਬਿਕਰਮੀ ਸੰਮਤ ਚੇਤਵਦੀ 1 ਨੂੰ ਹੋਲੇ ਮਹੱਲੇ ਦਾ ਆਗਾਸ਼ ਕੀਤਾ ਪ੍ਰਧਾਨ ਸਿੰਘਾਂ ਦੇ ਦੋ ਦਲ ਬਣਾ ਲੈਣੇ ਹੁਣ ਉਹਨਾਂ ਦੇ ਵਿੱਚ ਇੱਕ ਇੱਕ ਆਗੂ ਚੁਣ ਲੈਣਾ ਇੱਕ ਜਗਾ ਮਹੱਲਾ ਮੁਕਰਰ ਕਰਨਾ ਇੱਕ ਕਿਲਾ ਮੁਕਰਰ ਕਰਨਾ ਇੱਕ ਤਿੱਬੀ ਨੂੰ ਮੁਕਰਰ ਕਰਨਾ ਵੀ ਦੇਖਦੇ ਐ ਯੁੱਧ ਕਲਾ ਦੇ ਵਿੱਚ ਮਹਾਰਾਤ ਕਿਸ ਨੂੰ ਹਾਸਲ ਹੈ ਕਿਹੜਾ ਇਸ ਤਿੱਬੀ ਨੂੰ ਜਿੱਤੇਗਾ ਕਿਹੜਾ ਇਸ ਕਿਲੇ ਨੂੰ ਜਿੱਤੇਗਾ ਕਿਹੜਾ ਮੁਕਰਰ ਥਾਂ ਤੇ ਕਬਜ਼ਾ ਕਰੇਗਾ ਹਲੂਲ ਦੀ ਜਗਾ ਨੂੰ ਮਲੇਗਾ ਤੁਦ ਦੂਆਂ ਦਲਾਂ ਨੇ ਆਪਸ ਦੇ ਵਿੱਚ ਯੁੱਧ ਕਰਨਾ ਹੈ ਕਰਤਬ ਦਿਖਾਉਨੇ ਨੇ ਤੋ ਕਲਾ ਇਸ ਤਰ੍ਹਾਂ ਦਿਖਾਉਣੀ ਹੈ ਵੀ ਸਰੀਰਕ ਤੌਰ ਤੇ ਕਿਸੇ ਦਾ ਨੁਕਸਾਨ ਨਾ ਕੀਤਾ ਜਾਵੇ ਬਾਕੀ ਨੀਲ-ਨੂਲ ਤੇ ਪੈ ਹੀ ਜਾਂਦੇ ਨੇ ਜਦੋਂ ਡਾਂਗ ਛੋਟਾ ਖੜਕਦਾ ਭੰਗਦਕੇ ਜੁ ਵੇਖਿਆ ਹੀ ਹੈ ਜਿਸ ਕਿਸੇ ਨੇ ਹਲੂਲ ਦੀ ਜਗ੍ਹਾ ਤੇ ਕਬਜ਼ਾ ਕਰ ਲੈਣਾ ਉਹਨੂੰ ਫਿਰ ਦਰਬਾਰ ਦੇ ਵਿੱਚ ਸਿਰੋਪਾਉ ਬਖਸ਼ਣਾ ਗੁਰਦੇਵ ਨੇ ਜੇ ਤੂੰ ਕਰਤਬ ਦੇ ਵਿੱਚ ਕਾਮਜਾਬ ਹੋਇਆ ਹੈ ਸਤਿਗੁਰ ਭਏ ਦਇਆਲ ਨਾਨਕ ਦਾਸ ਨਿਹਾਲ ਫਾਰਸੀ ਦਾ ਲਫ਼ਜ਼ ਹੈ ਨਿਹਾਲ